SadeAala radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ। ਮੈਂ ਹਾਂ ਹਰਮਨਪ੍ਰੀਤ ਕੌਰ ਤੇ ਖਬਰਾਂ ਲੈ ਕੇ ਹਰ ਰੋਜ਼ ਦੀ ਤਰ੍ਹਾਂ ਹਾਜ਼ਰ ਹਾਂ। ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ swarntehna ਜੀ ਦੇ ਨਾਲ। ਟਹਿਣਾ ਸਰ, ਤੁਹਾਡਾ ਪ੍ਰੋਗਰਾਮ ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ ਜੀ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਤੇ SadeAala radio ਸੁਣਨ ਵਾਲੇ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ।
ਸਰ, ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੀ ਸਾਬਕਾ ਮੰਤਰੀ ਜੌੜੇ ਮਾਜਰਾ ਹੋਰਾਂ ਦੀ। ਉਹਨਾਂ ਦੀ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋਈ ਸੀ, ਜਿਸ ਤੋਂ ਬਾਅਦ ਦੇ ਵਿੱਚ ਅਧਿਆਪਕਾਂ ਤੋਂ ਹੁਣ ਮਾਫੀ ਮੰਗੀ ਹੈ ਜੀ ਉਹਨਾਂ ਨੇ।
ਦੇਖੋ ਜੀ, ਜਿਹੜੇ ਸਾਬਕਾ ਮੰਤਰੀ ਆ ਚੇਤਨ ਸਿੰਘ ਜੌੜਾ ਮਾਜਰਾ, ਇਹ ਜਦੋਂ ਮੰਤਰੀ ਹੁੰਦੇ ਸੀ ਉਦੋਂ ਇਹਨਾਂ ਦੇ ਨਾਲ ਇੱਕ ਵਿਵਾਦ ਜੁੜਿਆ ਸੀ ਫਰੀਦਕੋਟ ਦੇ ਵੱਲ ਜਿਹੜੀ ਯੂਨੀਵਰਸਿਟੀ, ਬਾਬਾ ਫਰੀਦ ਯੂਨੀਵਰਸਿਟੀ, ਉਹਦੇ ਵੀਸੀ ਆ ਜਿਹੜੇ, ਉਹਨਾਂ ਨੂੰ ਗੰਦੇ ਗੱਦੇ ਦੇ ਉੱਤੇ ਪੈਣ ਦੇ ਲਈ ਕਿਹਾ ਸੀਗਾ ਵੀ ਭਾਈ ਆਹ ਗੱਦਿਆਂ ਦਾ ਕੀ ਹਾਲ ਹੈਗਾ। ਉਦੋਂ ਇਹ ਬੜੇ ਵਿਵਾਦਾਂ ਦੇ ਵਿੱਚ ਆਏ ਸੀ ਜਾਂ ਕਰੀਏ ਚਰਚਾ ਦੇ ਵਿੱਚ ਆਏ ਸੀ। ਫਿਰ ਸਮੇਂ ਦੇ ਨਾਲ ਰੰਗ ਬਦਲੇ, ਇਹਨਾਂ ਦਾ ਮੰਤਰੀ ਅਹੁਦਾ ਜਿਹੜਾ ਸਾਬਕਾ ਹੋ ਗਿਆ, ਹੁਣ ਇਹ ਵਿਧਾਇਕ ਹੈਗੇ, ਇਕੱਲੇ ਵਿਧਾਇਕ ਆ ਹੁਣ ਇਹ। ਜਿਵੇਂ Punjab ਦੇ ਬਾਕੀ ਇੱਕ ਸੌ ਸਤਾਰਾਂ ਵਿਧਾਇਕ ਆ, ਉਹਨਾਂ ਦੇ ਵਿੱਚੋਂ ਇੱਕ ਆਮ ਆਦਮੀ ਪਾਰਟੀ ਦੇ ਵਿਧਾਇਕ ਇਹ ਆ ਬਾਨਵੇਂ ਪਚਾਨਵੇਂ ਦੇ ਵਿੱਚੋਂ। ਸੋ ਹੁਣ Punjab ਦੇ ਵਿੱਚ ਆਪਾਂ ਜਾਣਦੇ ਕਿ ਸਰਕਾਰ ਕਹਿੰਦੀ ਵੀ ਅਸੀਂ ਇੱਕ ਸਿੱਖਿਆ ਕ੍ਰਾਂਤੀ ਨੀਤੀ ਲੈ ਕੇ ਆਏ ਹਾਂ, ਉਹਦੇ ਤਹਿਤ ਇੱਕ ਪ੍ਰੋਗਰਾਮ ਦੇ ਵਿੱਚ ਇਹ ਵੀ ਸ਼ਾਮਲ ਹੋਏ ਸੀ। ਇਹ ਸੁਨਾਮ ਦੇ ਇੱਕ ਸਕੂਲ ਦੀ ਖਬਰ ਹੈਗੀ ਆ। ਲਓ ਜੀ, ਇਹ ਉੱਥੇ ਗਏ ਤੇ ਉੱਥੇ ਪਤਾ ਲੱਗਾ ਜੀ ਕਿ ਇਹਨਾਂ ਨੂੰ ਗੁੱਸਾ ਆਇਆ ਇਹ ਭਾਈ ਇੱਥੇ ਮੈਨੇਜਮੈਂਟ ਨਹੀਂ ਸਹੀ ਹੈਗੀ, ਤੇ ਸਕੂਲ ਦੇ ਪ੍ਰਬੰਧਕਾਂ ਦੇ ਉੱਤੇ ਇਹ ਮਾਈਕ ਦੇ ਮੂਹਰੇ ਭੜਕੇ। ਇਹਨਾਂ ਨੇ ਇਹ ਗੱਲ ਕਹੀ ਜੀ ਕਿ ਆਹ ਕੋਈ ਪ੍ਰਬੰਧ ਹੈਗੇ ਆ, ਬੇੜਾ ਗਰਕ ਆ ਪ੍ਰਬੰਧ ਦਾ ਬਿਲਕੁਲ, ਇਹਨੂੰ ਕਹਿੰਦੇ ਪ੍ਰਬੰਧ, ਆਹ ਤੁਹਾਡੀ ਮੈਨੇਜਮੈਂਟ ਆ, ਤੁਸੀਂ ਕਰਦੇ ਕੀ ਆ? ਮੈਂ ਤੁਹਾਡੀ ਸ਼ਿਕਾਇਤ ਆ ਜਿਹੜੀ ਮੁੱਖ ਮੰਤਰੀ ਕੋਲੇ ਕਰੂੰਗਾ, ਮੈਂ ਤੁਹਾਡੀ ਸ਼ਿਕਾਇਤ ਸਿੱਖਿਆ ਮੰਤਰੀ ਕੋਲੇ ਕਰੂੰਗਾ, ਕਾਫੀ ਕੁਝ ਇਹਨਾਂ ਨੇ ਕਿਹਾ। ਚਲੋ ਜੀ, ਹੁਣ ਇਸ ਗੱਲ ਦੇ ਉੱਤੇ ਡੈਮੋਕ੍ਰੈਟਿਕ ਟੀਚਰਜ਼ ਯੂਨੀਅਨ ਦੇ ਵੱਲੋਂ ਕਾਫੀ ਵਿਰੋਧ ਕੀਤਾ ਗਿਆ ਵੀ ਭਾਈ ਇਹ ਅਧਿਆਪਕਾਂ ਦਾ ਅਪਮਾਨ ਕੀਤਾ ਗਿਆ। ਤੇ ਜਦੋਂ ਚਾਰੇ ਪਾਸਿਓਂ ਘੇਰਾ ਜਿਹਾ ਪਿਆ ਤੇ ਹੁਣ ਚੇਤਨ ਸਿੰਘ ਜੌੜੇ ਮਾਜਰਾ ਨੇ ਲੰਘੇ ਕੱਲ੍ਹ ਵੀਡੀਓ ਰਾਹੀਂ ਮਾਫੀ ਮੰਗ ਲਈ ਆ। ਉਹ ਕਹਿੰਦੇ ਜੀ ਅਧਿਆਪਕ ਸਾਡੇ ਗੁਰੂ ਹੁੰਦੇ ਆ, ਤੇ ਜੇਕਰ ਅਧਿਆਪਕਾਂ ਦਾ ਮਨ ਦੁਖਿਆ ਮੇਰੀ ਇਸ ਗੱਲ ਦੇ ਨਾਲ ਤੇ ਮੈਂ ਭਾਈ ਆਪਣੇ ਸ਼ਬਦਾਂ ਦੇ ਉੱਤੇ ਮਾਫੀ ਮੰਗਦਾ। ਸੋ ਮਤਲਬ ਇਹ ਜੀ ਕਿ ਇਸ ਮਸਲੇ ਦੇ ਉੱਤੇ ਹੁਣ ਠੱਲ ਪੈ ਜਾਣੀ ਹੈ ਜਾਂ ਕਹਿ ਲਈਏ ਪੈ ਗਈ ਹੈ। ਉੱਦਾਂ ਜੇ ਮੈਂ ਕੁੱਲ ਮਿਲਾ ਕੇ ਗੱਲ ਕਰਾਂ, ਜਿਹੜੀ ਇਹ ਸਿੱਖਿਆ ਨੀਤੀ ਸ਼ੁਰੂ ਕੀਤੀ ਆ, ਇਹ ਹੈਗੀ ਇੱਕ ਡਰਾਮਾ ਨੀਤੀ ਆ। ਮੇਰੇ ਕੋਲੇ ਬਹੁਤ ਸਾਰੇ ਅਧਿਆਪਕਾਂ ਦੇ ਇਹੋ ਜਿਹੇ ਮੈਸੇਜ ਆਏ ਆ ਜਾਂ ਸਕੂਲਾਂ ਦੇ ਪ੍ਰਿੰਸੀਪਲਾਂ ਦੇ ਮੈਸੇਜ ਆਏ ਆ, ਜਿਨ੍ਹਾਂ ਨੇ ਇਹ ਗੱਲ ਕਹੀ ਹੈ ਜੀ ਕਿ ਸਾਡੇ ਤਾਂ ਜਿਉਣਾ ਦੁੱਭਰ ਕਰਤਾ। ਕਹਿੰਦੇ ਜੀ ਪਹਿਲਾਂ ਤੁਸੀਂ ਐਂ ਕਰੋ ਜੀ, ਟੈਂਟ ਤੁਸੀਂ ਵੀਹ ਹਜ਼ਾਰ ਦੇ ਵਿੱਚ ਲਵਾਉਣਾ, ਕੁੱਲ ਮੇਰਾ ਖਿਆਲ ਵੀ ਪੰਦਰਾਂ ਵੀਹ ਹਜ਼ਾਰ ਰੁਪਏ ਦਾ ਬਜਟ ਜਾਰੀ ਕਰਦੀ ਸਰਕਾਰ, ਉਹਦੇ ਵਿੱਚ ਟੈਂਟ ਵੀ ਲਵਾਉਣਾ, ਇਹਦੇ ਵਿੱਚ ਕਹਿੰਦੇ ਜੀ ਰੈੱਡ ਕਾਰਪਟ ਵੀ ਹੋਣਾ ਚਾਹੀਦਾ, ਇਹਦੇ ਵਿੱਚ ਚਾਹ ਪਾਣੀ ਦਾ ਪ੍ਰਬੰਧ ਵੀ ਹੋਣਾ ਚਾਹੀਦਾ, ਇਹਦੇ ਵਿੱਚ ਨੀਂਹ ਪੱਥਰ ਆ ਜਿਹੜਾ ਉਹ ਵੀ ਲੈ ਕੇ ਆਉਣਾ ਚਾਹੀਦਾ, ਸੋ ਸਾਰਾ ਕੁਝ ਇਹਦੇ ਵਿੱਚ ਹੋਣਾ ਚਾਹੀਦਾ। ਉਹ ਕਹਿੰਦੇ ਵੀ ਸਾਡੇ ਤਾਂ ਕੋਲੋਂ ਪੈਸੇ ਪਈ ਜਾਂਦੇ, ਸਾਰਾ ਕੁਛ ਹੋਈ ਜਾਂਦਾ ਤੇ ਖੱਜਲ ਤਾਂ ਸਾਡੀ ਵੱਖਰੀ ਹੈਗੀ ਆ। ਹੁਣ ਇਸ ਗੱਲ ਦੇ ਉੱਤੇ ਵਿਵਾਦ ਉਦੋਂ ਵੀ ਛਿੜ ਪਿਆ ਜਦੋਂ ਆਹ ਦੋ ਦਿਨ ਪਹਿਲਾਂ ਇੱਕ ਨੀਂਹ ਪੱਥਰ ਦੀ ਵੀਡੀਓ ਵਾਇਰਲ ਹੋ ਗਈ। ਉਹਦੇ ਵਿੱਚ ਮੁੱਖ ਮੰਤਰੀ ਤੇ ਦਿੱਲੀ ਦੇ ਸਾਬਕਾ ਮੁੱਖ ਮੰਤਰੀ ਤੇ ਇੱਕ ਵਿਧਾਇਕ ਦਾ ਨਾਂ ਲਿਖਿਆ ਹੋਇਆ ਪੱਥਰ ਦੇ ਉੱਤੇ, ਤੇ ਇਹਦੇ ਤੇ ਲਿਖਿਆ ਹੋਇਆ ਕਿ ਸਾਂਝੇ ਯਤਨਾਂ ਸਦਕਾ ਸਭ ਦੇ, ਤੇ ਉਹ ਕਹਿੰਦੇ ਜੀ ਕਿ ਜਿਹੜੇ ਫਲਾਣੇ ਸਕੂਲ ਦੀ ਲੈਟਰੀਨਾਂ ਦਾ, ਗੁਸਲਖਾਨਿਆਂ ਦਾ ਤੇ ਕਹਿੰਦੇ ਮੁਰੰਮਤ ਦਾ ਉਦਘਾਟਨ ਕੀਤਾ ਗਿਆ। ਸੋ ਆਹ ਕੁਛ ਉੱਤੇ ਲਿਖਿਆ ਸੀਗਾ। ਵਿਰੋਧੀ ਪਾਰਟੀਆਂ ਕਹਿ ਰਹੀਆਂ ਵੀ ਭਾਈ ਲੈਟਰੀਨਾਂ ਦੀ ਮੁਰੰਮਤ ਵੀ ਸਿੱਖਿਆ ਕ੍ਰਾਂਤੀ ਨੀਤੀ ਦੇ ਵਿੱਚ ਆਉਂਦੀ ਆ, ਤੇ ਲੰਘੇ ਕੱਲ੍ਹ ਸਿੱਖਿਆ ਵਿਭਾਗ ਦੇ ਵੱਲੋਂ ਸਾਰੇ ਹੀ ਸਿੱਖਿਆ ਅਧਿਕਾਰੀਆਂ ਨੂੰ ਤੇ ਸਕੂਲ ਪ੍ਰਿੰਸੀਪਲਾਂ ਨੂੰ ਇੱਕ ਹਦਾਇਤ ਜਾਰੀ ਕੀਤੀ ਗਈ ਆ WhatsApp group ਦੇ ਵਿੱਚ ਪਾ ਕੇ ਕਿ ਆਉਂਦੇ ਦਿਨਾਂ ਦੇ ਵਿੱਚ ਤੁਸੀਂ ਕੋਈ ਵੀ ਟਾਇਲਟ ਬਲਾਕ ਦੇ ਲਈ ਇਹੋ ਜਿਹਾ ਨੀਂਹ ਪੱਥਰ ਨਹੀਂ ਲਵਾਉਣਾ, ਕੋਈ ਉਦਘਾਟਨੀ ਪੱਥਰ ਨਹੀਂ ਹੋਣਾ ਚਾਹੀਦਾ। ਬਾਕੀ ਸਾਰੇ ਪ੍ਰੋਗਰਾਮ ਉਵੇਂ ਹੀ ਜਾਰੀ ਰਹਿਣਗੇ, ਪਰ ਇਹੋ ਜਿਹਾ ਪੱਥਰ ਕੋਈ ਨਹੀਂ ਲਾਉਣਾ ਜੀ।
ਜੀ ਬਿਲਕੁਲ, ਇਸ ਪੱਥਰ ਨੂੰ ਲੈ ਕੇ ਰੌਲਾ ਤਾਂ ਵਾਕਈ ਬਹੁਤ ਜ਼ਿਆਦਾ ਪਿਆ ਹੋਇਆ ਹੈ। ਖੈਰ, ਉਧਰ ਦੂਸਰੇ ਬੰਨੇ ਟਹਿਣਾ ਸਾਹਿਬ ਸੁਖਜਿੰਦਰ ਸਿੰਘ ਰੰਧਾਵਾ, ਉਹਨਾਂ ਨੇ ਕਹਿੰਦੇ ਚੋਣ ਕਮਿਸ਼ਨ ਨੂੰ ਚਿੱਠੀ ਲਿਖੀ ਹੈ ਜੀ। ਕੀ ਲਿਖਿਆ ਇਸ ਚਿੱਠੀ 'ਚ?
ਦੇਖੋ, ਇਹ ਚਿੱਠੀ ਲਿਖੀ ਆ, ਇਹ ਚਿੱਠੀ ਲਿਖਤੀ ਗੱਲ ਖਤਮ ਹੋ ਗਈ, ਪਰ ਇਹ ਚਿੱਠੀ ਦੇ ਉੱਤੇ ਕੋਈ ਅਮਲ ਨਹੀਂ ਹੋਣਾ। ਤੁਸੀਂ ਵੀ ਇੱਥੇ, ਮੈਂ ਵੀ ਇੱਥੇ ਆ। ਸੁਖਜਿੰਦਰ ਸਿੰਘ ਰੰਧਾਵਾ ਜਿਹੜੇ ਗੁਰਦਾਸਪੁਰ ਤੋਂ ਹੈਗੇ ਨੇ ਲੋਕ ਸਭਾ ਦੇ ਮੈਂਬਰ ਤੇ ਕਾਂਗਰਸ ਦੇ ਸੀਨੀਅਰ ਆਗੂਆਂ ਦੇ ਵਿੱਚੋਂ ਇੱਕ ਆ, ਤੇ ਆਪਾਂ ਜਾਣਦੇ ਕਿ ਕਾਂਗਰਸ ਦੀ ਸਰਕਾਰ ਦੇ ਵਿੱਚ ਡਿਪਟੀ ਸੀਐਮ ਵੀ ਸੀਗੇ ਤੇ ਗ੍ਰਹਿ ਵਿਭਾਗ ਵੀ ਇਹਨਾਂ ਦੇ ਕੋਲੇ ਸੀਗਾ, ਜੇਲ੍ਹ ਮਹਿਕਮਾ ਵੀ ਇਹਨਾਂ ਦੇ ਕੋਲੇ ਰਿਹਾ। ਸੋ ਗੱਲ ਇਹ ਜੀ ਕਿ ਹੁਣ ਇਹਨਾਂ ਦੇ ਵੱਲੋਂ ਚਿੱਠੀ ਲਿਖੀ ਗਈ ਆ ਵੀ ਭਾਈ ਜਿਹੜਾ ਇਹ ਤੇਜਾ ਸਿੰਘ ਸਮੁੰਦਰੀ ਹਾਲ ਆ, ਇਹ ਧਾਰਮਿਕ ਪ੍ਰੋਗਰਾਮਾਂ ਵਾਸਤੇ ਵਰਤਣਾ ਚਾਹੀਦਾ, ਪਰ ਜਿਹੜੀ ਇੱਕ ਸਿਆਸੀ ਪਾਰਟੀ ਹੈ ਯਾਨੀ ਕਿ ਅਕਾਲੀ ਦਲ, ਇਹਨਾਂ ਦੇ ਵੱਲੋਂ ਆਪਣੇ ਡੈਲੀਗੇਸ਼ਨ ਇਜਲਾਸ ਦੇ ਲਈ ਇਹਨੂੰ ਵਰਤਿਆ ਜਾ ਰਿਹਾ ਬਾਰਾਂ ਤਰੀਕ ਨੂੰ, ਕਿਉਂਕਿ ਉਸ ਦਿਨ ਅਕਾਲੀ ਦਲ ਦੇ ਪ੍ਰਧਾਨ ਦੀ ਤੇ ਬਾਕੀ ਅਹੁਦੇਦਾਰਾਂ ਦੀ ਚੋਣ ਹੋਣੀ ਆ। ਇਹਨਾਂ ਨੇ ਮੰਗ ਕੀਤੀ ਹੈ ਜੀ ਕਿ ਇਸ ਪਾਰਟੀ ਨੂੰ ਇੱਦਾਂ ਦਾ ਕੁਝ ਕਰਨ ਤੋਂ ਰੋਕਿਆ ਜਾਵੇ। ਦੇਖੋ, ਇੱਦਾਂ ਦੇ ਯਤਨ ਕੋਈ ਕਰਨ ਦੀ ਕੋਸ਼ਿਸ਼ ਕਰਦੇ ਰਹਿੰਦੇ ਹੁੰਦੇ ਆ ਸਮੇਂ-ਸਮੇਂ ਦੇ ਉੱਤੇ ਵੱਖ-ਵੱਖ ਬੰਦੇ, ਪਰ ਇਹਦੇ ਵਿੱਚ ਕੋਈ ਫਰਕ ਨਹੀਂ ਜੇ ਪੈਂਦਾ, ਇਹਦੇ ਉੱਤੇ ਕੋਈ ਅਸਰ ਨਹੀਂ ਜੇ ਪੈਂਦਾ। ਸੋ ਗੱਲ ਕੁੱਲ ਮਿਲਾ ਕੇ ਇਹ ਆ ਵੀ ਅਕਾਲੀ ਦਲ ਦਾ ਪ੍ਰਧਾਨ ਕੌਣ ਹੋਊਗਾ, ਇਹਦੇ ਬਾਰੇ ਚਰਚਾਵਾਂ ਦਾ ਜ਼ੋਰ ਜਾਰੀ ਆ। ਕਈ ਕਹਿੰਦੇ ਜੀ ਸੁਖਬੀਰ ਬਾਦਲ ਹੀ ਹੋਊਗਾ, ਕੋਈ ਕਹਿੰਦੇ ਵੀ ਸ਼ਾਇਦ ਕੋਈ ਹੋਰ ਵੀ ਹੋ ਸਕਦਾ, ਇਹ ਸਮਾਂ ਦੱਸੂ ਕੋਈ ਬਣਦਾ। ਪਰ ਬਾਰਾਂ ਤਰੀਕ ਨੂੰ ਮੇਰਾ ਖਿਆਲ ਹੈ ਵੀ ਬਾਰਾਂ ਇੱਕ ਵਜੇ ਤੱਕ ਦੁਪਹਿਰ ਦੇ ਵੇਲੇ ਤੱਕ ਗੱਲ ਕਲੀਅਰ ਹੋ ਜਾਊਗੀ ਵੀ ਅਕਾਲੀ ਦਲ ਦਾ ਇੱਕ ਵਾਰੀ ਪ੍ਰਧਾਨ ਫੇਰ ਕੌਣ ਬਣ ਗਿਆ ਜੀ।
ਜੀ ਤੇ ਟਹਿਣਾ ਸਾਹਿਬ, ਉਧਰ ਆਸ਼ੂ ਸਾਹਿਬ ਪੂਰੀ ਤਰ੍ਹਾਂ ਦੇ ਨਾਲ ਸਰਗਰਮ ਨੇ ਤੇ ਇੱਕ ਬਿਆਨ ਦਿੱਤਾ ਉਹਨਾਂ ਨੇ। ਆਸ਼ੂ ਹੋਰੀ ਕਹਿੰਦੇ ਨੇ ਵੀ ਸਰਕਾਰ ਮੈਨੂੰ ਜੇਲ੍ਹ ਭੇਜਣਾ ਚਾਹੁੰਦੀ ਹੈ ਜੀ।
ਹਾਂ ਬਿਲਕੁਲ ਜੀ, ਉਹਨਾਂ ਨੇ ਗੱਲ ਕਹੀ ਹੈ ਕਿ ਸਰਕਾਰ ਮੈਨੂੰ ਜੇਲ੍ਹ ਭੇਜਣਾ ਚਾਹੁੰਦੀ ਹੈ, ਪਰ ਮੈਂ ਡਰਨ ਵਾਲਿਆਂ ਦੇ ਵਿੱਚੋਂ ਨਹੀਂ ਹਾਂ। ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਦੇਖੋ ਮੈਂ ਇਸ ਵੇਲੇ ਉਮੀਦਵਾਰ ਹਾਂ, ਕਿਉਂਕਿ ਸਾਬਕਾ ਮੰਤਰੀ ਵੀ ਆ ਤੇ ਇਹ ਹੁਣ ਲੁਧਿਆਣੇ ਵਾਲੀ ਜ਼ਿਮਨੀ ਚੋਣ ਦੇ ਵਿੱਚ ਕਾਂਗਰਸ ਦੇ ਵੱਲੋਂ ਉਮੀਦਵਾਰ ਵੀ ਆ। ਮੁਕਾਬਲਾ ਜਿਹੜਾ ਸੰਜੀਵ ਅਰੋੜਾ ਦੇ ਨਾਲ ਹੋਣਾ, ਜਿਹੜੇ ਕਿ ਰਾਜ ਸਭਾ ਦੇ ਮੈਂਬਰ ਆ ਆਮ ਆਦਮੀ ਪਾਰਟੀ ਦੇ ਵੱਲੋਂ। ਇਹ ਦੋ ਹਾਲੇ ਤੱਕ ਉਮੀਦਵਾਰ ਐਲਾਨੇ ਆ, BJP ਦੇ ਤੇ ਉਹਨੇ ਅਕਾਲੀ ਦਲ ਨੇ ਆਪਣਾ ਉਮੀਦਵਾਰ ਹਾਲੇ ਤੱਕ ਨਹੀਂ ਐਲਾਨਿਆ। ਹਾਲੇ ਤੱਕ ਇਸ ਚੋਣ ਦਾ ਐਲਾਨ ਵੀ ਨਹੀਂ ਹੋਇਆ ਵੀ ਕਿੰਨੀ ਤਰੀਕ ਨੂੰ ਹੋਣੀ ਆ, ਪਰ ਸਾਰੀਆਂ ਸਿਆਸੀ ਪਾਰਟੀਆਂ ਤਿਆਰੀਆਂ ਇੱਥੇ ਆਪਣੀ ਪੂਰੀ ਕਰੀ ਜਾਂਦੀਆਂ। Bharat ਭੂਸ਼ਣ ਆਸ਼ੂ ਨੇ ਗੱਲ ਕਹੀ ਆ ਵੀ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਆ ਮੈਨੂੰ ਇੱਕ ਵਾਰ ਫਿਰ ਜੇਲ੍ਹ ਭੇਜਣਾ ਚਾਹੁੰਦੀ ਆ, ਪਰ ਕੋਈ ਗੱਲ ਨਹੀਂ, ਜੇਕਰ ਮੈਨੂੰ ਜੇਲ੍ਹ ਭੇਜ ਵੀ ਦਿੰਦੇ ਚੋਣਾਂ ਤੋਂ ਪਹਿਲਾਂ ਤਾਂ ਮੈਂ ਜੇਲ੍ਹ ਦੇ ਵਿੱਚ ਬੈਠਾ ਵੀ ਚੋਣ ਲੜੂੰਗਾ, ਮੈਂ ਚੋਣ ਲੜਨੋਂ ਨਹੀਂ ਹਟਦਾ। ਉਹ ਕਹਿੰਦੇ ਜੀ ਕਿ ਦੇਖੋ ਲੋਕ ਮੇਰੇ ਨਾਲ ਆ, ਲੋਕ ਮੈਨੂੰ ਪਿਆਰ ਕਰਦੇ ਆ ਤੇ ਮੈਂ ਲੋਕਾਂ ਦੇ ਪਿਆਰ ਦਾ ਮੁੱਲ ਮੋੜੂੰਗਾ। ਸੋ ਇਹ ਲੋਕਾਂ ਨੇ ਦੇਖਣਾ ਜੀ ਵੀ ਕੋਈ ਨਹੀਂ ਕੌਣ ਪਿਆਰ ਕਰਦਾ ਤੇ ਕਿਹਨੂੰ ਕੌਣ ਨਹੀਂ ਕਰਦਾ, ਕਿਵੇਂ ਟੁੱਟ ਭੱਜ ਹੁੰਦੀ ਹੈ ਤੇ ਕਿਵੇਂ ਨਹੀਂ ਹੁੰਦੀ ਹੈ। ਪਰ ਇਹ ਜੀ ਕਿ ਇਸ ਚੋਣ ਦੇ ਲਈ ਨਾ ਇਉਂ ਸਿਰ ਧੜ ਦੀ ਬਾਜ਼ੀ ਲਾਈ ਬੈਠੇ ਹੁਣੇ ਤੋਂ ਹੀ, ਚੋਣ ਦੀ ਤਰੀਕ ਦਾ ਐਲਾਨ ਹੋਣ ਤੋਂ ਪਹਿਲਾਂ ਵੀ ਜਿਵੇਂ ਨਾ ਉਨਾਹਠ ਸੀਟਾਂ ਦੇ ਨਾਲ ਤਾਂ ਆਪਣੇ Punjab ਦੇ ਵਿੱਚ ਮੰਤਰੀ ਬਣ ਬਣਦੇ ਆ, ਯਾਨੀ ਕਿ ਸਰਕਾਰ ਬਣਦੀ ਆ, ਤੇ ਸਾਰੇ ਜ਼ੋਰ ਐਉਂ ਲਾਈ ਜਾਂਦੇ ਵੀ ਜਿਵੇਂ ਅਠਵੰਜਾ ਸੀਟਾਂ ਹੈਗੀਆਂ ਤੇ ਉਨਾਹਠਵੀਂ ਸੀਟ ਆਪਾਂ ਜਿੱਤ ਲਈਏ ਤੇ ਸਰਕਾਰ ਆਪਣੀ ਬਣ ਜਾਣੀ ਆ।
ਜੀ ਬਿਲਕੁਲ, ਲੱਗ ਇੱਦਾਂ ਹੀ ਰਿਹਾ ਟਹਿਣਾ ਸਾਹਿਬ। ਖੈਰ ਉਧਰ ਕੰਗਣਾ ਰਣੌਤ ਦੇ ਘਰ ਦੇ ਬਿਜਲੀ ਦਾ ਬਿੱਲ ਦਾ ਰੌਲਾ ਪੈ ਗਿਆ ਟਹਿਣਾ ਸਾਹਿਬ, ਕਹਿੰਦੇ ਬਹੁਤ ਬੀਬੀ ਨੂੰ ਗੁੱਸਾ ਆਇਆ ਹੋਇਆ।
ਹਾਂ ਬਿਲਕੁਲ ਜੀ, ਦੇਖੋ ਦੋ ਗੱਲਾਂ ਨਹੀਂ, ਉਹਨੇ ਕੱਲ੍ਹ ਇੱਕ ਤਾਂ ਇਹ ਗੱਲ ਕਹੀ ਹੈ ਕਿ ਚੰਦ ਦੇ ਵਿੱਚ ਵੀ ਦਾਗ ਹੈਗਾ ਪਰ ਪ੍ਰਧਾਨ ਮੰਤਰੀ ਮੋਦੀ ਸਾਹਿਬ ਦੇ ਵਿੱਚ ਕੋਈ ਦਾਗ ਨਹੀਂ ਹੈਗਾ। ਉਹ ਕਹਿੰਦੀ ਜੀ ਮੈਨੂੰ ਤਾਂ ਪਿਆਰੇ ਲੱਗਦੇ ਆ। ਦੂਜੀ ਗੱਲ ਉਹ ਕਹਿੰਦੀ ਕਿ ਬੜੀ ਮਹੱਤਵਪੂਰਨ ਆ, ਕਹਿੰਦੀ ਜੀ ਦੇਖੋ ਇਹ ਭਗਵਾਨ ਰਾਮਚੰਦਰ ਜੀ ਦੇ ਅਵਤਾਰ ਵਰਗੇ ਆ। ਫਿਰ ਉਹ ਕਹਿੰਦੀ ਜੀ ਕਿ ਮੈਂ ਦੁਨੀਆ ਦੇ ਵਿੱਚ ਇਹੋ ਜਿਹਾ ਕੋਈ ਇਮਾਨਦਾਰ ਨੇਤਾ ਨਹੀਂ ਵੇਖਿਆ। ਚਲੋ ਜਿਹਦੀ ਖਾਈਏ ਬਾਜਰੀ ਉਹਦੀ ਭਰੀਏ ਹਾਜ਼ਰੀ, ਉਹ ਗੱਲ ਆ। ਪਰ ਉਹਨੇ ਗੱਲ ਕਹੀ ਹੈ ਜੀ ਕਿ ਦੇਖੋ ਹਿਮਾਚਲ ਪ੍ਰਦੇਸ਼ ਦੇ ਵਿੱਚ ਕਾਂਗਰਸ ਦੀ ਸਰਕਾਰ ਆ, ਕੈਸੇ ਲੋਟੂ ਟੋਲੇ ਆ ਵੀ ਮੈਂ ਜਿਹੜੇ ਘਰ ਦੇ ਵਿੱਚ ਨਹੀਂ ਰਹਿੰਦੀ ਉਹਦਾ ਵੀ ਬਿਜਲੀ ਦਾ ਬਿੱਲ ਇੱਕ ਲੱਖ ਰੁਪਈਆ ਆ ਗਿਆ। ਹੁਣ ਵੈਸੇ ਤਾਂ ਜੇ ਮੋਟਾ ਜਿਹਾ ਹਿਸਾਬ ਲਾਈਏ ਵੀ ਜੇਕਰ ਕੋਈ ਘਰ ਦੇ ਵਿੱਚ ਨਹੀਂ ਹੈਗਾ, ਮੰਨ ਲਓ ਮੈਂ ਆਪਣੇ ਘਰ ਦੇ ਵਿੱਚ ਨਹੀਂ ਹੈਗਾ, ਤੇ ਕੋਈ ਤਾਂ ਹੋਊਗਾ ਨਾ ਬਿਜਲੀ ਦਾ ਬਿੱਲ ਤਾਂ ਇਸ ਕਰਕੇ ਆਉਂਦਾ। ਇਹ ਜ਼ਰੂਰੀ ਥੋੜ੍ਹੀ ਕਿ ਜਦੋਂ ਮੈਂ ਘਰ ਦੇ ਵਿੱਚ ਪੈਰ ਧਰੂੰਗਾ ਮੀਟਰ ਉਰੇ ਚੱਲਣਾ ਹੈਗਾ, ਕੋਈ ਨਾ ਕੋਈ ਤਾਂ ਰਹਿ ਕੇ ਬਿਜਲੀ ਫੂਕਦਾ ਤਾਂ ਹੀ ਬਿੱਲ ਆਉਂਦਾ। ਪਰ ਉਹਨੇ ਕਹਿਤਾ ਵੀ ਇੱਕ ਲੱਖ ਰੁਪਈਆ ਮੇਰਾ ਬਿਜਲੀ ਦਾ ਬਿੱਲ ਆਇਆ, ਤੇ ਪਰ ਜਿਹੜਾ ਬਿਜਲੀ ਮਹਿਕਮਾ ਉਹਦੇ ਅਧਿਕਾਰੀਆਂ ਨੇ ਲੰਘੇ ਕੱਲ੍ਹ ਪ੍ਰੈਸ ਕਾਨਫਰੰਸ ਕਰਕੇ ਤੇ ਸਾਰੇ ਜਿਹੜੇ ਸਬੂਤ ਆ ਉਹ ਨਸ਼ਰ ਕੀਤੇ ਆ। ਉਹ ਕਹਿੰਦੇ ਦੇਖੋ ਜੀ ਇਹਨੇ ਦੋ ਮਹੀਨੇ ਦਾ ਬਿੱਲ ਜਮ੍ਹਾਂ ਨਹੀਂ ਸੀ ਕਰਵਾਇਆ, ਦੋ ਮਹੀਨਿਆਂ ਦਾ ਇਕੱਠਾ ਬਿੱਲ ਜਮ੍ਹਾਂ ਕਰਵਾਇਆ ਜਨਵਰੀ ਫਰਵਰੀ ਦਾ ਜਿਹੜਾ ਇਸ ਮਹੀਨਾ ਸੀਗਾ ਪਿਛਲੇ ਦਿਨੀ, ਤੇ ਉਹਨਾਂ ਦੋ ਮਹੀਨਿਆਂ ਦਾ ਬਿੱਲ ਇਹਨੇ ਮਾਰਚ ਦੇ ਵਿੱਚ ਜਮ੍ਹਾਂ ਕਰਵਾਇਆ। ਨਾਲੇ ਦੋ ਮਹੀਨੇ ਦਾ ਬਿੱਲ ਨੱਬੇ ਹਜ਼ਾਰ ਤੇ ਕੁਝ ਸੌ ਰੁਪਈਏ ਆ। ਉਹ ਕਹਿੰਦੇ ਮਹੀਨਾ ਪੰਤਾਲੀ ਕੁ ਹਜ਼ਾਰ ਰੁਪਈਏ ਦਾ ਲਗਭਗ ਬਣਦਾ, ਪੰਤਾਲੀ ਸੌ ਪੰਤਾਲੀ ਹਜ਼ਾਰ ਦੋ ਚਾਰ ਸੌ ਰੁਪਈਆ ਉੱਤੇ ਬਣਦਾ ਹੈਗਾ। ਉਹ ਕਹਿੰਦੇ ਜੀ ਨਾਲੇ ਇਹ ਓਵਰਲੋਡ ਆ, ਜਿੰਨਾ ਇਹਦੇ ਕੋਲੇ ਕਿਲੋਵਾਟ ਜਿਹੜਾ ਹੈਗਾ ਜੀ ਇਜਾਜ਼ਤ ਹੈਗੀ ਆ, ਉਹਦੇ ਨਾਲੋਂ ਕਾਫੀ ਵੱਧ ਬਿਜਲੀ ਫੂਕੀ ਜਾਂਦੀ ਇਹਨਾਂ ਦੇ ਵੱਲੋਂ, ਇਹਨਾਂ ਦੇ ਘਰ ਦੇ ਵੱਲੋਂ। ਸੋ ਉਹਨਾਂ ਨੇ ਆਪਦੇ ਤਰਕ ਪੇਸ਼ ਕਰਤੇ ਆ, ਇਹ ਬੀਬੀ ਆਪਦੇ ਤਰਕ ਪੇਸ਼ ਕਰਦੀ ਆ। ਮੈਂ ਵੀ ਸੋਚੀ ਆ ਨਾ, ਮੈਂ ਆਖਿਆ ਵੀ ਕੰਗਣਾ ਰਣੌਤ ਨੂੰ ਹੋ ਕੀ ਗਿਆ, ਠੀਕ ਤਾਂ ਹੈ। ਕੁਝ ਕੁ ਬੰਦੇ ਐਸੇ ਹੁੰਦੇ ਜਿਨ੍ਹਾਂ ਨੂੰ ਜੇਕਰ ਨਾ ਚਾਰ ਦਿਨ ਬਿਆਨ ਪੜ੍ਹ ਗਏ ਨਾ ਤਾਂ ਇਉਂ ਲੱਗਦਾ ਵੀ ਉਹ ਸਿਹਤ ਉਹਨਾਂ ਦੀ ਠੀਕ ਨਹੀਂ ਹੈਗੀ, ਵੀ ਜਿਉਂਦੇ ਤਾਂ ਹੈਗੇ ਆ। ਸੋ ਹੁਣ ਕੰਗਣਾ ਰਣੌਤ ਦਾ ਪਤਾ ਲੱਗਾ ਵੀ ਭਾਈ ਉਹ ਤੰਦਰੁਸਤ ਹੈਗੀ ਆ ਤੇ ਬਿਲਕੁਲ ਆਪਦੇ ਰੌਂ ਦੇ ਵਿੱਚ ਹੈ ਜੀ।
ਜੀ ਤੇ ਟਹਿਣਾ ਸਾਹਿਬ, ਉਧਰ ਇੱਕ ਬਹੁਤ ਹੀ ਦੁਖਦਾਇਕ ਖਬਰ ਸਾਹਮਣੇ ਆਈ ਹੈ ਜੀ ਤਰਨ ਤਾਰਨ ਤੋਂ, ਕਹਿੰਦੇ Sub Inspector Sub Inspector ਦਾ ਗੋਲੀ ਮਾਰ ਕੇ ਕਤਲ ਕਰ ਦਿੱਤਾ ਗਿਆ ਜੀ। ਕੀ ਹੈ ਪੂਰਾ ਮਾਮਲਾ?
ਬਿਲਕੁਲ ਬਿਲਕੁਲ ਜੀ, ਇਹ ਨਾ ਕੋਟ ਮੁਹੰਮਦ ਖਾਂ ਪਿੰਡ ਆ ਤਰਨ ਤਾਰਨ ਦੇ ਵੱਲ, ਇੱਥੇ ਚਰਨਜੀਤ ਸਿੰਘ ਨਾਂ ਦੇ ਇੱਕ Sub Inspector ਆ।
ਤੇ ਕੋਟ ਮੁਹੰਮਦ ਖਾਨ ਦੇ ਵਿੱਚ ਦੋ ਧਿਰਾਂ ਦੇ ਵਿੱਚ ਲੜਾਈ ਹੋਈ ਸੀਗੀ ਤੇ ਇੱਥੇ ਮੌਕੇ ਦੇ ਉੱਤੇ ਗਏ ਹੈਗੇ, ਪੁਲਿਸ ਬੁਲਾਉਣ ਦੇ ਉੱਤੇ ਪਹੁੰਚਦੀ ਹੁੰਦੀ ਹੈ ਤੇ ਉੱਥੇ ਗਈ ਆ। ਪੁਲਿਸ ਦੀ ਟੀਮ ਗਈ ਸੀਗੀ ਚਰਨਜੀਤ ਸਿੰਘ ਦੀ ਅਗਵਾਈ ਦੇ ਵਿੱਚ। ਜਦੋਂ ਇਹ ਉੱਥੇ ਪਹੁੰਚੇ ਆ ਤੇ ਪਤਾ ਲੱਗਾ ਜੀ ਕਿ ਸਰਪੰਚ ਵਾਲੀ ਧਿਰ ਦੇ ਵੱਲੋਂ ਗੋਲੀ ਚਲਾ ਦਿੱਤੀ ਗਈ ਹੈ, ਜਿਹਦੇ ਕਰਕੇ ਚਰਨਜੀਤ ਸਿੰਘ ਦੀ Sub Inspector the on duty ਮੌਤ ਹੋ ਗਈ ਹੈ ਤੇ ਇੱਕ ਹੋਰ ਸਾਥੀ ਉਹਨਾਂ ਦਾ ਜ਼ਖਮੀ ਹੋ ਗਿਆ। ਇਹਨਾਂ ਨੂੰ ਹਸਪਤਾਲ 'ਚ ਲੈ ਕੇ ਗਏ, ਮ੍ਰਿਤਕ ਐਲਾਨਤਾ। ਹੁਣ ਪਤਾ ਲੱਗਾ ਜੀ ਪੁਲਿਸ ਨੇ ਚਾਲੀਆਂ ਪੰਜਾਹਾਂ ਦੇ ਉੱਤੇ ਪਰਚਾ ਦਰਜ ਕੀਤਾ। ਆਮ ਆਦਮੀ ਪਾਰਟੀ ਦਾ ਹੀ ਸਰਪੰਚ ਆ, ਮੇਰਾ ਖਿਆਲ ਕੁਲਦੀਪ ਸਿੰਘ ਜਾਂ ਉਹਦਾ ਕੋਈ ਹੋਰ ਨਾਂ ਹੈਗਾ, ਤੇ ਹੁਣ ਇਹ ਸਾਰੇ ਜਣੇ ਫਰਾਰ ਆ। ਕਈਆਂ ਦੇ ਉੱਤੇ ਅਣਪਛਾਤੇ ਕਰਕੇ ਪਰਚਾ ਦਰਜ ਆ, ਕਈਆਂ ਦੇ ਉੱਤੇ ਬਾਈ ਨੇਮ ਪਰਚਾ ਦਰਜ ਹੈਗਾ। ਸੋ ਇੱਕ ਤਾਂ ਸਵਾਲ ਇਹੀ ਜੀ ਕਿ ਆਮ ਆਦਮੀ ਪਾਰਟੀ ਦਾ ਸਰਪੰਚ ਹੋਵੇ ਤੇ ਬਦਮਾਸ਼ੀ ਕਿਉਂ? ਦੂਜੀ ਗੱਲ ਇਹ ਜੀ ਕਿ Punjab ਦੇ ਲੋਕਾਂ ਦੇ ਮਨਾਂ ਵਿੱਚ ਡਰ ਨਾਂ ਦੀ ਚੀਜ਼ ਹੀ ਕੋਈ ਨਹੀਂ, ਕਦੇ ਵੀ ਕਿਤੇ ਵੀ ਗੋਲੀ ਚਲਾ ਦਿੰਦੇ ਆ। ਕੋਈ ਹੈ ਨਹੀਂ ਵੀ ਪੁਲਿਸ ਸਾਡੇ ਨਾਲ ਆਹ ਵਿਹਾਰ ਕਰੂਗੀ, ਪੁਲਿਸ ਸਾਡੇ ਨਾਲ ਆਹ ਨਾ ਕੁਝ ਕਰ ਜੇ, ਇਹ ਕਿੰਨੇ ਵੱਡੇ ਬਦਮਾਸ਼ ਬਣ ਗਏ ਆ। ਉਸ ਤੋਂ ਅਗਲੀ ਗੱਲ ਆ ਵੀ ਬਦਮਾਸ਼ ਕੈਸੇ ਜਿਹੜੇ ਜਦੋਂ ਰੌਲਾ ਪੈ ਜਾਂਦਾ ਉਦੋਂ ਭੱਜ ਜਾਂਦੇ ਆ, ਇਹ ਖੜਦੇ ਵੀ ਨਹੀਂ ਗੇ, ਫਿਰ ਲੁਕ ਜਾਂਦੇ ਆ, ਫਿਰ ਇਹ ਗਊ ਜ਼ਮਾਨਤਾਂ ਦੀਆਂ ਅਰਜ਼ੀਆਂ ਲਾਉਂਦੇ ਹੁੰਦੇ ਆ, ਜਿਹੜੇ ਕਿ ਆਮ ਤੌਰ ਤੇ ਜਿਹੜੇ ਲੱਛਣ ਹੈਗੇ ਆ। ਸੋ ਗੱਲ ਇਹ ਜੀ ਕਿ ਹੁਣ Punjab ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਗੱਲ ਕਹੀ ਆ ਵੀ ਇਹੋ ਜਿਹੇ ਅਨਸਰਾਂ ਦੇ ਨਾਲ ਸਖਤੀ ਨਾਲ ਨਜਿੱਠਿਆ ਜਾਊਗਾ, ਕਿਉਂਕਿ on duty C sub inspector Charanjit Singh. ਉਹ ਕਹਿੰਦੇ ਜੀ ਕਿ ਉਹਨਾਂ ਦੇ ਪਰਿਵਾਰ ਨੂੰ ਅਸੀਂ ਦੋ ਕਰੋੜ ਰੁਪਈਆ ਦੇਵਾਂਗੇ, ਇੱਕ ਕਰੋੜ ਰੁਪਈਆ ਸਰਕਾਰ ਦੇ ਖਾਤੇ ਦੇ ਵਿੱਚੋਂ ਐਕਸਗ੍ਰੇਸ਼ੀਆ ਗ੍ਰਾਂਟ ਦਾ, ਤੇ ਇੱਕ ਕਰੋੜ ਰੁਪਈਆ ਜਿਹੜਾ ਉਹ ਕਹਿੰਦੇ ਜੀ ਕਿ ਇੱਥੇ ਜਿਹੜੀ ਹੈਗੀ ਨੇ H D F C life insurance ਤੇ ਉਹਦਾ ਦਿੱਤਾ ਜਾਊਗਾ, ਯਾਨੀ ਕਿ ਦੋ ਕਰੋੜ ਰੁਪਈਆ ਉਹ ਕਹਿੰਦੇ ਜੀ ਇਹਨਾਂ ਨੂੰ ਦਿੱਤਾ ਜਾਊਗਾ ਇਹਨਾਂ ਦੇ ਪਰਿਵਾਰ ਨੂੰ। ਪਰ ਤੁਸੀਂ ਇਹ ਗੱਲ ਫਿਰ ਉੱਥੇ ਆ ਕੇ ਮੁੱਕਦੀ ਆ ਵੀ ਦੋ ਕਰੋੜ ਦੇ ਦਿਓ, ਵੀਹ ਕਰੋੜ ਦੇ ਦਿਓ, ਬੰਦਾ ਤਾਂ ਵਾਪਸ ਨਹੀਂ ਆਉਂਦਾ। ਪਰ ਦੇਖੋ Punjab ਦੇ ਲੋਕਾਂ ਦੇ ਵਿੱਚ ਬਦਮਾਸ਼ੀ ਦੀ ਭਾਵਨਾ ਕਿਵੇਂ ਆ ਵੀ ਲੋਕ ਸੋਚਦੇ ਹੀ ਨਹੀਂ ਵੀ ਕਾਨੂੰਨ ਸਾਡੇ ਨਾਲ ਕਿਵੇਂ ਕਰੂਗਾ ਜੀ।
ਜੀ ਬਿਲਕੁਲ ਸਹੀ। ਟਹਿਣਾ ਸਾਹਿਬ, ਅਮਿਤ ਸ਼ਾਹ ਹੋਰਾਂ ਨੇ ਇੱਕ ਬਿਆਨ ਦਿੱਤਾ, ਉਹ ਕਹਿੰਦੇ ਭਗਵਾਨ ਬ੍ਰਹਮਾ ਵੀ ਨਹੀਂ ਦੱਸ ਸਕਦੇ ਕਿ Punjab 'ਚ ਕੀ ਬਣੂਗਾ। ਇਹ ਕਿਸ ਸੰਦਰਭ ਦੇ ਵਿੱਚ ਬਿਆਨ ਆਇਆ ਜੀ?
ਦੇਖੋ ਵੀਹ ਸੌ ਸਤਾਈ ਦੇ ਬਾਰੇ ਹੁਣੇ ਤੋਂ ਗੱਲਾਂ ਚੱਲ ਰਹੀਆਂ। ਪਹਿਲੀ ਗੱਲ ਤਾਂ ਇਹ ਆ ਵੀਹ ਸੌ ਸਤਾਈ ਦੇ ਵਿੱਚ ਕਿਹਦੀ ਸਰਕਾਰ ਬਣੂ ਕਿਸੇ ਨੂੰ ਕੁਛ ਨਹੀਂ ਪਤਾ। ਐਵੇਂ ਕਰੀ ਜਾਂਦੇ ਫਲਾਣੇ ਨੇ ਕਮਾਲ ਕਰ ਦੇਣੀ ਹੈ, ਸਿਰਾ ਲਾ ਦੂ ਫਲਾਣਾ, ਇਹ ਤਾਂ ਐਵੇਂ ਬਕਵਾਸ ਗੱਲਾਂ ਹੈਗੀਆਂ। Punjab ਦੇ ਲੋਕਾਂ ਦਾ ਕੋਈ ਭਰੋਸਾ ਨਹੀਂ, ਕਿਹਨੂੰ ਪੋਲੇ ਜਿਹੇ ਮੂੰਹ ਦੇ ਨਾਲ ਚੰਗਾ ਕਹਿਣ ਲੱਗ ਜਾਣ ਤੇ ਕਿਹਨੂੰ ਪੋਲੇ ਜਿਹੇ ਮੂੰਹ ਦੇ ਨਾਲ ਗਾਲਾਂ ਕੱਢਣ ਲੱਗ ਜਾਣ, ਇੱਕ ਪੈਸੇ ਦਾ ਭਰੋਸਾ ਨਹੀਂ ਹੈਗਾ। ਦੂਜੀ ਗੱਲ ਇਹ ਆ ਵੀ Punjab ਦੇ ਲੋਕ ਲਹਿਰ ਜਿਹੀ ਬਣਾਉਂਦੇ ਹੁੰਦੇ ਆ ਹਫ਼ਤਾ ਦਸ ਦਿਨ ਪਹਿਲਾਂ, ਇਹਨਾਂ ਦਾ ਕੋਈ ਪਤਾ ਨਹੀਂ ਵੀ ਉਹਦੇ ਬਾਰੇ ਠੋਲਾ ਛੱਡ ਦੇਣ ਜਿਹਦੇ ਬਾਰੇ ਆਪਾਂ ਕਦੇ ਚੰਗਾ ਸੋਚਿਆ ਹੀ ਨਹੀਂ, ਸੁਣਿਆ ਹੀ ਨਹੀਂ ਗਾ, ਤੇ ਉਹਨੂੰ ਕਹਿਣ ਵੀ ਤਾਂ ਚੰਗਾ ਬਹੁਤ ਹੈਗਾ, ਜਿਹਨੂੰ ਸਾਰੀ ਦੁਨੀਆ ਚੰਗਾ ਕਹਿੰਦੀ ਉਹਨੂੰ ਮਾੜਾ ਕਹਿਣ ਲੱਗ ਜਾਣ। ਪਰ ਗੱਲ ਇਹ ਜੀ ਕਿ ਅਮਿਤ ਸ਼ਾਹ ਨੂੰ ਪੱਤਰਕਾਰ ਨੇ ਸਵਾਲ ਕੀਤਾ ਕਿਉਂਕਿ ਉਹਨਾਂ ਨੇ ਇੱਕ ਨਿੱਜੀ ਟੀਵੀ ਚੈਨਲ ਦੇ ਉੱਤੇ ਇੰਟਰਵਿਊ ਕੀਤੀ ਹੈ। ਉਹਨਾਂ ਨੂੰ ਸਵਾਲ ਕਰਤਾ ਧਿਰ ਨੇ ਗੱਲ ਕਹੀ, ਇੰਟਰਵਿਊ ਕਰਤਾ ਨੇ, ਉਹ ਕਹਿੰਦੇ ਜੀ ਕਿ Punjab ਦੇ ਵਿੱਚ ਕੀ ਕਹੋਗੇ ਹਾਲਾਤ ਦੇ ਬਾਰੇ? ਉਹ ਕਹਿੰਦੇ ਜੀ ਹਾਲਾਤ ਬਾਰੇ ਕੀ ਕਹਿਣਾ, Punjab ਦੇ ਵਿੱਚ ਅੱਤਵਾਦ ਦਾ ਸਿਰ ਨਹੀਂ ਚੁੱਕਣ ਦੇਣਾ ਅਸੀਂ। ਇਹ ਕਹਿੰਦੇ ਜੀ ਸਾਡੀ ਵੀ ਜ਼ਿੰਮੇਵਾਰੀ ਹੈ, ਸੂਬੇ ਦੀ ਸਰਕਾਰ ਦੀ ਵੀ ਜ਼ਿੰਮੇਵਾਰੀ ਹੈ, ਸਮਾਜ ਵਿਰੋਧੀ ਅਨਸਰ, Bharat ਵਿਰੋਧੀ ਅਨਸਰ ਅਸੀਂ ਖੜਾ ਨਹੀਂ ਹੋਣ ਦੇਣਾਗਾ। ਫਿਰ ਉਹ ਕਹਿੰਦੇ ਜੀ ਕਿ ਪੱਤਰਕਾਰ ਕਹਿੰਦਾ ਵੀ ਤੁਹਾਡੇ ਖਿਆਲ ਦੇ ਵਿੱਚ ਤੇ ਵੀਹ ਸੌ ਤੇ ਸਤਾਈ ਦੇ ਵਿੱਚ ਸਰਕਾਰ ਕਿਹਦੀ ਬਣੂਗੀ? ਉਹ ਕਹਿੰਦੇ ਦੇਖੋ ਜੀ ਭਗਵਾਨ ਬ੍ਰਹਮਾ ਨੇ ਤੇ ਸ੍ਰਿਸ਼ਟੀ ਸਾਜੀ, ਉਹਨਾਂ ਨੂੰ ਕਣ ਕਣ ਦਾ ਪਤਾ, ਪਰ Punjab ਦੇ ਵਿੱਚ ਵੀਹ ਸੌ ਸਤਾਈ ਦੇ ਵਿੱਚ ਕਿਹਦੀ ਸਰਕਾਰ ਬਣੂਗੀ ਸ਼ਾਇਦ ਇਹ ਭਗਵਾਨ ਬ੍ਰਹਮਾ ਨੂੰ ਵੀ ਨਹੀਂ ਪਤਾ। ਮਤਲਬ ਉਹਨਾਂ ਦੇ ਕਹਿਣ ਦਾ ਇਹ ਜੀ ਕਿ ਇੰਨਾ ਪੇਚੀਦਾ ਮਾਮਲਾ ਹੋਏਗਾ ਇਹ, ਜਾਂ ਪੇਚੀਦਾ ਹੋ ਜਾਣਾ ਵੀ ਇਹਦੇ ਬਾਰੇ ਕਿਸੇ ਨੂੰ ਕੁਝ ਨਹੀਂ ਪਤਾ ਹੈਗਾ। ਸੋ ਦੇਖਦੇ ਹਾਂ ਭਾਈ ਕੀ ਬਣਦਾ, ਪਰ ਕੁੱਲ ਮਿਲਾ ਕੇ ਗੱਲ ਇਹ ਆ ਵੀ ਇਸ ਵੇਲੇ BJP ਵੀ ਜਿਹੜੀ ਉਹ ਖੰਭ ਤੋਲਦੀ ਆ ਆਪਦੇ ਵੀ ਭਾਈ ਸਾਡੀ ਗੱਲ ਬਣ ਜਾਣੀ ਆ, ਤੇ ਗੱਲ ਕਿਹਦੀ ਬਣਨੀ ਹੈ ਸਮਾਂ ਦੱਸੂਗਾ। ਪੱਟਾਂ ਦੇ ਥਾਪੀਆਂ ਹੁਣੇ ਹੀ ਮਾਰੀ ਜਾਂਦੇ ਸਾਰੇ, ਮੁੱਖ ਮੰਤਰੀ ਮੈਂ ਬਣ ਜੂ ਸਰਕਾਰ ਸਾਡੀ ਬਣ ਜੂ, ਮੁੱਖ ਮੰਤਰੀ ਮੈਂ ਬਣ ਜੂ ਸਰਕਾਰ ਸਾਡੀ ਬਣ ਜੂ, ਫਿਲਹਾਲ ਤਾਂ ਆਹ ਰੌਲੇ ਚੱਲਦੇ ਆ।
ਜੀ ਬਿਲਕੁਲ। ਟਹਿਣਾ ਸਾਹਿਬ, ਵਿਸਾਖੀ ਦਾ ਸ਼ੁਭ ਦਿਹਾੜਾ ਆ ਰਿਹਾ ਜੀ ਤੇ ਤਕਰੀਬਨ ਛਿਆਹਠ ਸੌ ਸ਼ਰਧਾਲੂ ਜਿਹੜੇ ਨੇ ਉਹ ਵਿਸਾਖੀ ਮਨਾਉਣ ਦੇ ਲਈ ਪਾਕਿਸਤਾਨ ਰਵਾਨਾ ਹੋ ਗਏ ਨੇ ਜੀ।
ਬਿਲਕੁਲ ਜੀ ਬਿਲਕੁਲ, ਗੱਲ ਇਹ ਆ ਕਿ ਜਿਹੜੇ ਛਿਆਹਠ ਸੌ ਦੇ ਕਰੀਬ ਸ਼ਰਧਾਲੂ ਆ ਉਹ ਗੁਆਂਢੀ ਦੇਸ਼ ਦੇ ਵੱਲ ਰਵਾਨਾ ਹੋਏ ਆ। ਇਸ ਕਰਕੇ ਰਵਾਨਾ ਹੋਏ ਆ ਕਿਉਂਕਿ ਆਪਾਂ ਜਾਣਦੇ ਆ ਕਿ ਆਹ ਜਿਹੜਾ ਵਿਸਾਖੀ ਦਾ ਪਵਿੱਤਰ ਦਿਹਾੜਾ ਹੈਗਾ ਤੇ ਉਹ ਉੱਥੇ ਮਨਾਉਣ ਦੇ ਲਈ, ਵਿਸਾਖੀ ਦੇ ਪਵਿੱਤਰ ਦਿਹਾੜੇ ਨੂੰ ਮਨਾਉਣ ਦੇ ਲਈ ਗਏ ਆ। ਚਲੋ ਬਹੁਤ ਚੰਗੀ ਗੱਲ ਆ ਜੀ, ਦੇਖੋ ਸਭ ਨੂੰ ਮੌਕਾ ਮਿਲਣਾ ਚਾਹੀਦਾ, ਸਭ ਦਾ ਮਨ ਕਰਦਾ ਜੀ ਕਿ ਮੈਂ ਉਧਰਲੇ ਪਾਸੇ ਜਾ ਕੇ ਆਵਾਂ, ਮੈਂ ਆਪਣੇ ਉਧਰ ਰਹਿ ਗਏ ਗੁਰਧਾਮਾਂ ਦੇ ਦਰਸ਼ਨ ਕਰਕੇ ਆਵਾਂ, ਇਹ ਵੀ ਸਾਰੇ ਕਰਕੇ ਆਉਣਗੇ। ਛਿਆਹਠ ਸੌ ਦੇ ਕਰੀਬ, ਛਿਆਹਠ ਸੌ ਦੇ ਕਰੀਬ ਪਤਾ ਲੱਗਾ ਵੀ ਭਾਈ ਐਤਕੀ ਸ਼ਰਧਾਲੂ ਗਏ, ਉਹਦੇ ਵਿੱਚੋਂ ਉੱਨੀ ਸੌ ਤੇ ਕੁਝ ਸ਼ਰਧਾਲੂ ਆ ਜਿਹੜੇ ਇਹ ਤਾਂ Punjab ਨਾਲ ਸੰਬੰਧਿਤ ਆ, ਸੌਰੀ ਇਹ ਹੈਗੇ ਜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਥੇ ਦੇ ਵੱਲੋਂ ਗਏ। ਬਾਕੀ ਜਿਵੇਂ ਇੰਡੀਵਿਜੂਅਲ ਤੌਰ ਦੇ ਉੱਤੇ ਜਾਂਦੇ ਜਾਂ ਵਿਦੇਸ਼ਾਂ ਦੇ ਵਿੱਚੋਂ ਆਏ ਹੋਏ ਭੈਣਾਂ ਵੀਰ ਇੱਧਰੋਂ ਉੱਧਰ ਚਲੇ ਜਾਂਦੇ ਆ ਵੀ ਆਪਾਂ India ਦੇ ਰਾਹੀਂ ਚੱਲਾਂਗੇ। ਸੋ ਇਹ ਗੱਲ ਆ, ਪਰ ਚੰਗੀ ਗੱਲ ਆ ਜੀ ਐਤਕੀ ਕਹਿੰਦੇ ਵੀ ਜਿੰਨਿਆਂ ਨੇ ਵੀ ਸ਼੍ਰੋਮਣੀ ਕਮੇਟੀ ਦੇ ਵੱਲੋਂ ਅਪਲਾਈ ਕੀਤਾ ਸੀ ਉਹਨਾਂ ਸਾਰਿਆਂ ਨੂੰ ਹੀ ਵੀਜ਼ੇ ਮਿਲ ਗਏ ਤੇ ਕਹਿੰਦੇ ਜੀ ਐਤਕੀ ਇਹ ਪਹਿਲੀ ਵਾਰ ਹੋਇਆ। ਸੋ ਚੰਗੀ ਗੱਲ ਹੈ ਜੀ, ਇਹ ਬਹੁਤ ਸੋਹਣੀ ਗੱਲ ਆ ਵੀ ਭਾਈ ਇੱਦਾਂ ਦਾ ਕੁਛ ਹੋਇਆ ਤੇ ਚੰਗੀ ਗੱਲ ਆ ਵੀ ਭਾਈ ਇੱਦਾਂ ਦਾ ਹੁੰਦਾ ਹੀ ਰਹਿਣਾ ਚਾਹੀਦਾ ਵੀ ਭਾਈ ਵੱਧ ਤੋਂ ਵੱਧ ਸ਼ਰਧਾਲੂ ਜਾਣ ਤੇ ਖੁਸ਼ੀਆਂ ਖੇੜੇ ਲੈ ਕੇ ਆਉਣ ਤੇ ਆਪਦੇ ਚੰਗੇ ਤਜਰਬੇ ਲੈ ਕੇ ਆਉਣ। ਤੇ ਉੱਨੀ ਤਰੀਕ ਨੂੰ ਯਾਨੀ ਕਿ ਉੱਨੀ ਅਪ੍ਰੈਲ ਨੂੰ ਇਹਨਾਂ ਨੇ ਵੱਖ-ਵੱਖ ਥਾਵਾਂ ਦੇ ਉੱਤੇ ਦਰਸ਼ਨ ਕਰਕੇ ਤੇ ਫਿਰ ਵਾਪਸ ਆਉਣਾ ਜੀ।
ਜੀ ਤੇ ਟਹਿਣਾ ਸਾਹਿਬ, ਲੁਧਿਆਣੇ ਦੇ ਵਿੱਚ ਜਿਹੜੇ ਆਮ ਆਦਮੀ ਪਾਰਟੀ ਤੇ ਕਾਂਗਰਸੀ ਵਰਕਰ ਭਿੜੇ ਨੇ ਆਪਸ ਦੇ ਵਿੱਚ, ਸਿਰ ਤੱਕ ਪਾੜ ਦਿੱਤੇ ਨੇ, ਇਹ ਕੀ ਕਾਰਨ ਬਣ ਗਿਆ?
ਮੂਰਖ ਆ ਜੀ ਇਹ, ਹੋਰ ਕੋਈ ਕਾਰਨ ਨੀਗਾ, ਕਿਉਂਕਿ ਦੇਖੋ ਇਹਨਾਂ ਨੇ ਕਦੇ ਅਕਲ ਨਹੀਂ ਲਈ, ਇਹਨਾਂ ਨੂੰ ਇਸ ਗੱਲ ਦੀ ਸਮਝ ਹੀ ਨਹੀਂ ਕਿ ਭਾਈ ਰਾਜਨੀਤਿਕ ਲੋਕਾਂ ਨੇ ਸਾਡੇ ਪਿੜ ਪੱਲੇ ਕੁਝ ਨਹੀਂ ਪਾਉਣਾ ਗਾ। ਇਹਨਾਂ ਨੂੰ ਇਸ ਗੱਲ ਦੀ ਸਮਝ ਹੀ ਨਹੀਂ ਕਿ ਭਾਈ ਅਸੀਂ ਆਹ ਕੁਝ ਨਾ ਕਰੀਏ, ਇਹ ਕਰਦੇ ਆ ਕੁਝ ਹੈਗੇ ਆ। ਮੈਨੂੰ ਬੜਾ ਦੁੱਖ ਹੁੰਦਾ ਜੀ ਇਸ ਗੱਲ ਦੇ ਉੱਤੇ ਵੀ ਭਾਈ ਇਹਨਾਂ ਨੇ ਕੀਤਾ ਕੀ ਹੈਗਾ, ਲੱਛਣ ਕੀ ਆ। ਹਾਲੇ ਚੋਣਾਂ ਦਾ ਐਲਾਨ ਹੋਇਆ ਨਹੀਂ, ਬੀਤੇ ਤੋਂ ਸਬਕ ਸਿੱਖਿਆ ਨਹੀਂ ਕਿ ਲੰਘੇ ਕੱਲ ਕਾਂਗਰਸੀ ਤੇ ਆਮ ਆਦਮੀ ਪਾਰਟੀ ਦੇ ਵਰਕਰ ਆਪਸ ਦੇ ਵਿੱਚ ਭਿੜ ਪਏ ਆ। ਭਿੜਨ ਤੋਂ ਬਾਅਦ ਪਤਾ ਲੱਗਾ ਵੀ ਉਹ ਇਸ ਹੱਦ ਤੱਕ ਪਹੁੰਚ ਗਿਆ ਵੀ ਭਾਈ ਉੱਥੇ ਆਮ ਆਦਮੀ ਪਾਰਟੀ ਦੇ ਇੱਕ ਵਰਕਰ ਦਾ ਸਿਰ ਪਾੜਤਾ, ਸਿਰ ਪਾੜਤਾ। ਉਸ ਤੋਂ ਬਾਅਦ ਪੁਲਿਸ ਆ ਗਈ ਤੇ ਪੁਲਿਸ ਆਉਣ ਤੋਂ ਬਾਅਦ ਪਤਾ ਲੱਗਾ ਜੀ ਕਿ ਹੁਣ ਇਹ ਮਾਮਲਾ ਬਹੁਤ ਵੱਡਾ ਬਣ ਗਿਆ। ਸੋ ਮਤਲਬ ਇਹ ਹੈ ਜੀ ਕਿ ਚਲੋ ਹੁਣ ਪੁਲਿਸ ਨੇ ਕੀ ਕਾਰਵਾਈ ਕਰਨੀ ਹੈ ਕਿ ਨਹੀਂ ਕਰਨੀ ਤਾਂ ਬਾਅਦ ਦੀ ਗੱਲ ਆ, ਪਰ ਤੁਸੀਂ ਦੇਖੋ ਵੀ ਸਾਡੇ ਲੋਕਾਂ ਦੇ ਲੱਛਣ ਕੀ ਆ। ਸਾਡੇ ਲੋਕਾਂ ਨੇ ਕਦੇ ਸੋਚਿਆ ਹੀ ਨਹੀਂ ਵੀ ਭਾਈ ਅਸੀਂ ਆਹ ਕੁਝ ਨਾ ਕਰੀਏ, ਸਾਨੂੰ ਨੇਤਾਵਾਂ ਦੀ ਚਾਕਰੀ ਕਰਨ ਤੋਂ ਬਾਅਦ, ਇਹੋ ਜਿਹਾ ਕੁਝ ਕਰਨ ਤੋਂ ਬਾਅਦ ਕਦੇ ਕੁਝ ਮਿਲਿਆ ਨਹੀਂ ਗਾ ਜੀ।
ਜੀ ਟਹਿਣਾ ਸਾਹਿਬ, ਇੱਕ ਪੰਚਾਇਤ ਦਾ ਫਰਮਾਨ ਸਾਹਮਣੇ ਆਇਆ ਜੀ, ਉਹ ਕਹਿੰਦੇ ਵੀ ਭੱਜ ਕੇ ਵਿਆਹ ਕਰਵਾਉਣ ਵਾਲੇ ਨੂੰ ਪਿੰਡੋਂ ਕੱਢਿਆ ਜਾਏਗਾ ਜੀ, ਇਹ ਕਿੱਥੋਂ ਦੀ ਖਬਰ ਹੈ?
ਦੇਖੋ ਜੀ, ਕਹਿੰਦੇ ਜੀ ਕਿ ਇਹ ਨਾ ਇੱਧਰ ਹੈਗਾ ਜੀ ਇੱਕ ਚੂੜ ਵਾਲੀ ਧੰਨਾ ਪਿੰਡ ਆ ਫਾਜ਼ਿਲਕਾ ਦੇ ਵਿੱਚ, ਚੂੜ ਵਾਲੀ ਧੰਨਾ, ਉੱਥੋਂ ਦੀ ਖਬਰ ਪ੍ਰਾਪਤ ਹੋਈ ਆ। ਇਹ ਪਤਾ ਲੱਗਾ ਜੀ ਕਿ ਉੱਥੇ ਪਿੰਡ ਦੇ ਵਿੱਚ ਪੰਚਾਇਤ ਦੇ ਵੱਲੋਂ ਮਤਾ ਪਾਸ ਕੀਤਾ ਗਿਆ। ਉਹ ਕਹਿੰਦੇ ਵੀ ਜੇਕਰ ਪਿੰਡ ਦਾ ਕੋਈ ਵੀ ਬੰਦਾ ਨਸ਼ਾ ਕਰੂਗਾ, ਉਹਨੂੰ ਪੁਲਿਸ ਫੜ ਕੇ ਲੈ ਗਈ, ਉਹਦੇ ਪਿੱਛੇ ਪਿੰਡ ਦਾ ਕੋਈ ਵਿਅਕਤੀ ਨਹੀਂ ਜਾਊਗਾ, ਪਿੰਡ ਦੇ ਵਿੱਚੋਂ ਕੋਈ ਵੀ ਨਹੀਂ ਜਾਊਗਾ। ਉਹ ਕਹਿੰਦੇ ਵੀ ਭਾਈ ਇਹ ਭੁੱਲ ਜਾਓ ਵੀ ਭਾਈ ਤੁਹਾਡੀ ਅਸੀਂ ਮਦਦ ਕਰਿਆ ਕਰਾਂਗੇ। ਦੂਜੀ ਗੱਲ ਉਹ ਕਹਿੰਦੇ ਵੀ ਪਿੰਡ ਦਾ ਮੁੰਡਾ ਕੁੜੀ ਜੇਕਰ ਵਿਆਹ ਕਰਵਾਊਗਾ, ਪਿੰਡ ਦਾ ਮੁੰਡਾ ਪਿੰਡ ਦੀ ਕੁੜੀ ਨਾਲ ਵਿਆਹ ਕਰਵਾਊਗਾ, ਤੇ ਉਸ ਤੋਂ ਬਾਅਦ ਉਹ ਕਹਿੰਦੇ ਜੀ ਭੁੱਲ ਜਾਓ ਵੀ ਭਾਈ ਪਿੰਡ ਦੀ ਪੰਚਾਇਤ ਜਾਂ ਪਿੰਡ ਦਾ ਕੋਈ ਵੀ ਬੰਦਾ ਤੁਹਾਡੀ ਮਦਦ ਵਾਸਤੇ ਆਊਗਾ। ਤੀਜੀ ਗੱਲ ਇਹ ਕਹੀ ਗਈ ਹੈ ਵੀ ਜਦੋਂ ਹੁਣ ਪਿੰਡ ਦੇ ਬੱਚੇ ਜਿਹੜੇ ਸਕੂਲ ਪੜ੍ਹਨ ਜਾਂਦੇ ਆ, ਤੇ ਜੇਕਰ ਕੋਈ ਆ ਕੇ ਉੱਥੇ ਤੇ ਜਬਲਕਾਂ ਟਬਲਕਾਂ ਮਾਰੂ, ਕਦੇ ਉਹ ਮੋੜ ਤੇ ਖੜ ਗਏ, ਕਦੇ ਉਹ ਮੋੜ ਤੇ ਖੜ ਗਏ, ਇਹ ਕੁਝ ਉਹ ਕਹਿੰਦੇ ਜੀ ਬਿਲਕੁਲ ਬੰਦ ਹੋਊਗਾ। ਸੋ ਪਿੰਡ ਦੀ ਪੰਚਾਇਤ ਨੇ ਸਖਤ ਫੈਸਲੇ ਕੀਤੇ ਆ। ਕੁਝ ਕੁ ਲੋਕ ਇਹ ਗੱਲ ਕਹਿੰਦੇ ਵੀ ਭਾਈ ਇਹ ਤਾਂ ਗਲਤ ਗੱਲ ਆ, ਵੀ ਇਹਨਾਂ ਨੇ ਦੇਖੋ ਜੀ ਆਹ ਪਿੰਡ ਦੇ ਮੁੰਡੇ ਕੁੜੀ ਦੀਆਂ ਆਜ਼ਾਦੀਆਂ ਖੋਹ ਲਈਆਂ। ਮੈਂ ਕਦੇ ਕਦੇ ਸੋਚਦਾ ਹੁੰਦਾ ਵੀ ਆਜ਼ਾਦੀ ਸਾਰੀ ਇਸ ਗੱਲ 'ਚ ਹੀ ਫਸੀ ਪਈ ਆ ਵੀ ਮੈਂ ਆਪਦੇ ਪਿੰਡ ਦੀ ਕੁੜੀ ਨਾਲ ਵਿਆਹ ਕਰਵਾਉਣਾ, ਮੈਂ ਪਿੰਡ ਦੇ ਮੁੰਡੇ ਨਾਲ ਵਿਆਹ ਕਰਵਾਉਣਾ, ਆਜ਼ਾਦੀ ਤਾਂ ਸਾਰੀ ਇਹਦੇ 'ਚ ਫਸੀ ਪਈ ਹੈ ਜੀ।
ਜੀ ਸੋ ਖੈਰ, ਬਹੁਤ ਬਹੁਤ ਸ਼ੁਕਰੀਆ ਸਰ ਅੱਜ ਲਈ ਇੰਨੇ ਜੀ, ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ, ਮਿਹਰਬਾਨੀ।
ਬੜੀ ਮਿਹਰਬਾਨੀ ਜੀ।